ਲੈ ਆ ਬੈਠੀ ਆ ਨੀਚੇ, ਤੈਨੂੰ ਸਾਰੇ ਘਰ ਚ ਲੱਭੇ ਆਈ ਮੈਂ, ਧੂਰੇ ਬੈਠੀ ਆ।
ਕਾਹਦੀ ਬੈਠੀ ਆ ਮੈਂ ਬਸ, ਮੈਨੂੰ ਤਾਂ ਗੁੱਸਾ ਚੜੀ ਜਾਂਦਾ।
ਗੁੱਸਾ ਚੜੀ ਜਾਂਦਾ? ਕਿਉਂ, ਕੀ ਹੋ ਗਿਆ ਹੁਣ ਤੈਨੂੰ? ਸਵੇਰੇ ਸਵੇਰੇ ਚੱਜ ਦੀ ਗੱਲ ਕਰ ਲੈ ਕੋਈ।
ਚੱਜ ਦੀ ਗੱਲ ਕੀ ਕਰਾਂ, ਤੈਨੂੰ ਪਤਾ ਨਾਲੇ ਸਾਰਾ ਕੁਝ। ਗੁੱਸਾ ਤਾਂ ਮੈਨੂੰ ਤੇਰੇ ਤੇ ਵੀ ਬਹੁਤ ਚੜਦਾ।
ਲੈ ਆਕੇ ਤੇਰੇ ਤੇ ਵੀ ਗੁੱਸਾ ਬਹੁਤ ਚੜਦਾ ਮੈਨੂੰ। ਹੁਣ ਹੋ ਕੀ ਗਿਆ, ਦੱਸੇਂਗੀ ਕੁਛ?
ਪਹਿਲੀ ਗੱਲ ਤਾਂ ਨਾ ਮੈਨੂੰ ਇੱਥੇ ਆਉਣਾ ਹੀ ਪਸੰਦ ਨਹੀਂ ਤੀ, ਤੈਂ ਇਹੋ ਜਿਹੇ ਨਾਲ ਮੇਰਾ ਰਿਸ਼ਤਾ ਕਰਵਾਇਆ। ਦੂਜੀ ਗੱਲ ਆ ਬੱਚਾ ਜੋ ਕਿ ਮੈਨੂੰ ਚਾਹੀਦਾ ਹੀ ਨਹੀਂ ਸੀ।
ਮੈਂ ਤਾਂ ਆਪ ਤੈਨੂੰ ਕਿਹਾ ਸੀਗਾ, ਹਲੇ ਏਡੀ ਕਾਹਦੀ ਕਾਹਲੀ ਸੀ, ਤੂੰ ਹੀ ਨਹੀਂ ਮੰਨੀ।
ਲੈ ਮੈਂ ਕੀ ਨਹੀਂ ਮੰਨੀ, ਆ ਤੁਹਾਡਾ ਦਿਓਰ ਤੁਹਾਨੂੰ ਪਤਾ ਨਾਲੇ।
ਓਏ ਇਹ ਉਹਦਾ ਕੀ ਹੈਗਾ, ਉਹ ਤਾਂ ਬੁੱਝ ਦਿਮਾਗ ਦਾ ਹੈਗਾ। ਬੰਦਿਆਂ ਨੂੰ ਤਾਂ ਇੱਕੋ ਹੀ ਕੰਮ ਹੁੰਦਾ ਹੈ, ਖਾ ਲਿਆ ਪੀ ਲਿਆ ਜਵਾਕ ਜੰਮ ਲਓ, ਇਹ ਨੀ ਗਾਹਾਂ ਦੀ ਸੋਚਦੇ ਹੁੰਦੇ। ਜਨਾਨੀ ਦਾ ਆਪਦਾ ਵੀ ਦਿਮਾਗ ਹੋਣਾ ਚਾਹੀਦਾ ਹੈ।
ਫਿਰ ਹੁਣ ਮੈਨੂੰ ਤਾਂ ਦੱਸ ਦੇ ਮੈਂ ਕੀ ਕਰਾਂ। ਮੈਂ ਸੱਚੀ ਦੱਸਾਂ ਨਾ, ਮੈਂ ਤਾਂ ਬੱਚਾ ਰੱਖਣਾ ਹੀ ਨਹੀਂ ਚਾਹੁੰਦੀ, ਮੈਨੂੰ ਤਾਂ ਖਿੱਚ ਚੜਦੀ ਆ।
ਫਿਰ ਤੈਨੂੰ ਕੌਣ ਕਹਿੰਦਾ ਇਹ ਬੱਚਾ ਰੱਖ, ਆਪਦੀ ਮਰਜ਼ੀ ਦੇਖ।
ਮੇਰਾ ਵੱਸ ਚੱਲੇ ਨਾ ਮੈਂ ਤਾਂ ਕਾਦੀ ਕੁਛ ਕਰਵਾ ਦਿੰਦੀ, ਪਰ ਉਹ ਦੇਖ ਤੇਰਾ ਦਿਓਰ, ਉਹ ਮੰਨੇ ਫੇਰ ਆ ਨਾ।
ਨਹੀਂ ਪਤਾ ਨਹੀਂ ਕਿਹੋ ਜਿਹਾ, ਮੈਨੂੰ ਤਾਂ ਐ ਸੀ ਵੀ ਟੋਨੀ ਦਾ ਭਰਾ ਗਾ, ਟੋਨੀ ਵਰਗਾ ਦਿਮਾਗ ਉਹ, ਮੈਨੂੰ ਕੀ ਪਤਾ ਸੀ ਐਡੇ ਮੋਟੇ ਦਿਮਾਗ ਦਾ ਗਾ ਉਹ ਅਨਪੜ੍ਹ।
ਮੋਟੇ ਦਿਮਾਗ ਦਾ ਕਿਹਾ ਬੜਾ ਕਿਹਾ, ਉਹ ਤਾਂ ਕੋਈ ਗੱਲ ਨਹੀਂ ਸੁਣਦਾ, ਆਪਦੀ ਮਰਜ਼ੀ ਕਰਦਾ।
ਉਹ ਤਾਂ ਪੜ੍ਹਿਆ ਲਿਖਿਆ ਹੋ ਕੇ ਵੀ ਇੰਨਾ ਬੇਵਕੂਫ ਹੈ, ਮੈਂ ਤਾਂ ਕਦੇ ਸੋਚਿਆ ਨਹੀਂ ਸੀ। ਚੱਲ ਜੇ ਤੂੰ ਇਹ ਬੱਚਾ ਨਹੀਂ ਰੱਖਣਾ ਤਾਂ ਫਿਰ ਇੱਕ ਹੱਲ ਹੈਗਾ।
ਕਿਹੜਾ ਹੱਲ ਮੈਨੂੰ ਦੱਸ ਦੇ, ਸਹੁੰ ਲੱਗੇ ਮੈਂ ਤਾਂ ਰੱਖਣਾ ਚਾਹੁੰਦੀ ਨਹੀਂ।
ਵਾਸ਼ਿੰਗ।
ਵਾਸ਼ਨ?
ਆਹੋ, ਫਿਰ ਹੁਣ ਹੋਰ ਤਾਂ ਕੋਈ ਹੱਲ ਨਹੀਂ, ਆਹੀ ਹੈ, ਜਦੋਂ ਤੂੰ ਬੱਚਾ ਰੱਖਣਾ ਹੀ ਨਹੀਂ, ਵਾਸ਼ਿੰਗ ਕਰਵਾ ਦੇ।
ਪਰ ਮੈਂ ਇਹ ਕਿਵੇਂ ਕਰਵਾ ਦੂੰਗੀ, ਨਾਲੇ ਉਹ ਤਾਂ ਇੰਨਾ ਖੁਸ਼ ਹੈ ਇਸ ਬੱਚੇ ਤੋਂ, ਉਹਨੇ ਨਹੀਂ ਮੰਨਣਾ।
ਉਹ ਨਹੀਂ ਮੰਨਦਾ ਮੰਨਦਾ ਹੈਗਾ, ਗੱਲ ਕਰਕੇ ਵੇਖ ਲਈ ਤੂੰ ਇੱਕ ਵਾਰੀ।
ਮੈਨੂੰ ਪਤਾ ਮੈਂ ਗੱਲ ਕਰੂੰਗੀ ਵੀ ਕੀ, ਕਿਉਂਕਿ ਜਦੋਂ ਹੁਣ ਵੀ ਆਉਂਦਾ ਮੈਨੂੰ ਨਹੀਂ ਪੁੱਛਦਾ, ਉਹ ਤਾਂ ਬੱਚਾ ਬੱਚਾ ਕਰੀ ਜਾਂਦਾ ਸਾਰਾ ਦਿਨ। ਮੈਂ ਤਾਂ ਨਾ ਸਹੁੰ ਲੱਗੇ ਕਦੇ ਕਦੇ ਜੀ ਕਰਦਾ ਉਹਨੂੰ ਬਿਨਾਂ ਦੱਸੇ ਹੀ ਕੁਛ ਕਰਾ ਲਾਂ।
ਇੱਕ ਵਾਰੀ ਤੂੰ ਉਹਦੇ ਨਾਲ ਗੱਲ ਕਰਕੇ ਵੇਖ, ਫਿਰ ਦੇਖਦੇ ਆ ਕੀ ਬਣਦਾ ਹੈ।
ਸਹੀ ਗੱਲ ਹੈ, ਗੱਲ ਤਾਂ ਚੱਲ ਕਰ ਲੂੰਗੀ, ਮੰਨੇ ਚਾਹੇ ਨਾ ਮੰਨੇ, ਕਰਨੀ ਤਾਂ ਮੈਂ ਆਪਣੀ ਮਰਜ਼ੀ ਓ ਹੈ, ਔਰ ਆਪਣੀ ਮਰਜ਼ੀ ਕਰਕੇ ਵੀ ਦਿਖਾਉਂਗੀ ਫਿਰ।
ਵਧੀਆ ਰਹੇਗੀ, ਨਹੀਂ ਹੁਣੇ ਤੋਂ ਜਵਾਕਾਂ ਦੇ ਵਿੱਚ ਪੈ ਕੇ ਨਾ ਮੁੜ ਕੇ ਆਈਂ ਲੰਘ ਜਾਣੀ ਆ ਸਾਰੀ ਜ਼ਿੰਦਗੀ। ਆਹੀ 4 ਦਿਨ ਹੁੰਦੇ ਨੇ ਹੱਸਣ ਖੇਡਣ ਦੇ ਜਨਾਨੀ ਦੇ।
ਜ਼ਿੰਦਗੀ ਕੀ ਲੰਘਣੀ ਆ, ਜ਼ਿੰਦਗੀ ਤਾਂ ਲੰਘ ਗਈ, ਕੋਈ ਸ਼ੌਂਕ ਪੂਰਾ ਹੋਇਆ ਮੇਰਾ? ਹੁਣ ਵਿਆਹ ਹੋਇਆ ਸੀ, ਨਾਲ ਦੀ ਨਾਲ ਬੱਚੇ, ਦੱਸ ਸਾਰੀ ਜ਼ਿੰਦਗੀ ਇਹਨਾਂ ਸਿਆਪਿਆਂ 'ਚ ਹੀ ਲੰਘ ਜੂਗੀ।
ਬਸ ਇੱਕ ਵਾਰ ਗੱਲ ਕਰਕੇ ਵੇਖ ਲਈ, ਮੰਨ ਗਿਆ ਠੀਕ ਹੈ, ਨਹੀਂ ਹੋਰ ਬਥੇਰੇ ਤਰੀਕੇ ਨੇ।
ਬਸ ਠੀਕ ਹੈ ਫਿਰ, ਤਰੀਕੇ ਤਾਂ ਮੈਂ ਵਰਤ ਹੀ ਲੈਣੇ ਨੇ ਫਿਰ।
ਲੈ ਚੱਕ ਕੱਪੜੇ ਜੇ, ਥੱਲੇ ਲੈ ਚੱਲੀਏ ਸਾਰੇ।
ਆਹੋ। ਆ ਗਏ।
ਹੋਰ ਯਾਰ, ਤਾਂ ਥੱਕ ਗਏ।
ਲੈ।
ਇੱਕ ਤਾਂ ਦਿਨ ਇੰਨੇ ਛੋਟੇ ਹੋ ਗਏ, ਉੱਤੋਂ ਕੰਮ ਵੱਧ ਗਿਆ।
ਤੁਹਾਨੂੰ ਤੁਸੀਂ ਉਹ ਕਹਿੰਦੇ ਹੋ ਕੰਮ ਵੱਧ ਗਿਆ, ਆ ਮੈਨੂੰ ਦੇਖ ਲਓ, ਦਿਨ ਲੰਘਣ 'ਚ ਹੀ ਨਹੀਂ ਆਉਂਦੇ। ਸਾਰਾ ਦਿਨ ਬੋਰ ਹੋ ਜਾਂਦੀ ਆ ਘਰੇ ਬੈਠੀ ਮੈਂ, ਜਮਾ ਜੀ ਨਹੀਂ ਲੱਗਦਾ ਯਾਰ।
ਲੈ, ਉਹ ਤੂੰ ਤਾਂ ਵਿਹਲੀ ਆ ਘਰੇ, ਤੈਨੂੰ ਲੱਗਦੇ ਆ ਦਿਨ ਵੱਡੇ। ਮੈਂ ਸਾਰਾ ਦਿਨ ਉੱਥੇ ਕੰਮ ਤੇ ਲੱਗਿਆ ਰਹਿਣਾ ਗਾ।
ਮੈਂ ਵੀ ਵਿਹਲੀ ਨਹੀਂ ਹੈਗੀ, ਸਾਰਾ ਦਿਨ ਘਰ ਦੇ ਕੰਮ ਕਰਦੀ ਆ। ਚੱਕ ਕੇ ਇੱਕ ਮਿੰਟ 'ਚ ਕਹਿਤਾ ਵਿਹਲੀ ਆ ਤੂੰ। ਨਾ ਕੰਮ ਕੌਣ ਕਰਦਾ ਫਿਰ ਘਰ ਦੇ? ਅੱਛਾ ਜੇ ਮੈਂ ਵਿਹਲੀ ਆ।
ਮੈਂ ਗੱਲ ਬਾਹਰ ਦੀ ਕਰੀ ਆ, ਤੂੰ ਤਾਂ ਕਹਿੰਦੀ ਆ ਕਿ ਦਿਨ ਵੱਡੇ ਹੋ ਰਹੇ ਆ। ਮੈਂ ਕਹਿੰਦਾ ਦਿਨ ਛੋਟੇ ਹੋਏ, ਕੰਮ ਵੱਧ ਗਿਆ, ਸਾਡਾ ਤਾਂ ਦਿਮਾਗ ਖਰਾਬ ਹੋ ਜਾਂਦਾ ਉੱਥੇ।
ਤੁਹਾਡਾ ਹੀ ਦਿਮਾਗ ਖਰਾਬ ਹੁੰਦਾ, ਪਤਾ ਨਹੀਂ ਕਿਹੋ ਜਿਹਾ ਦਿਮਾਗ ਹੈ।
ਚੱਲ ਚੰਗਾ, ਕਿਉਂ ਮੂਡ ਖਰਾਬ ਕਰਦੀ ਆ, ਜਾਂ ਰੋਟੀ ਰੂਟੀ ਲਿਆ।
ਦੇਖੋ ਲਿਆ ਦੂੰਗੀ ਰੋਟੀ। ਸਾਰਾ ਦਿਨ ਦੱਸ ਕੰਮ ਆਉਨੇ ਹੋ, ਰਾਤ ਨੂੰ ਬਸ ਰੋਟੀ ਲਿਆ ਦੇ, ਕਦੇ ਕੋਈ ਘਰ ਦੀ ਗੱਲ ਵੀ ਕਰ ਲਿਆ ਕਰੋ।
ਘਰ ਦੀਆਂ ਗੱਲਾਂ ਕਰਦੇ ਆ ਵਧੀਆ, ਤਾਂ ਹੀ ਤਾਂ ਤੈਨੂੰ ਕਹਿਣਾ ਤੂੰ ਵੀ ਖੁਸ਼ ਰਿਹਾ ਕਰ। ਉਹ ਮਸਾ ਮਸਾ ਤਾਂ ਰੱਬ ਨੇ ਸੁਣੀ ਆ ਆਪਣੀ, ਖੁਸ਼ੀਆਂ ਆਈਆਂ ਤੇ ਤੂੰ ਮੂੰਹ ਸਿੱਟੀ ਫਿਰਦੀ ਰਹਿਨੀ ਆ।
ਖੁਸ਼ੀਆਂ ਕਾਹਦੀਆਂ ਆਈਆਂ ਨੇ? ਮੇਰੀ ਜਾਨ ਨੂੰ ਸਿਆਪੇ ਪਾਏ ਨੇ, ਬਿਫਤਾ ਆਈ ਆ।
ਕੀ ਕਿਹਾ? ਮੈਂ ਸਮਝਿਆ ਨਹੀਂ, ਸਿਆਪਾ ਕੀ?
ਹੋਰ ਕੀ ਆ ਇਹ? ਮੈਨੂੰ ਬੱਚਾ ਨਹੀਂ ਚਾਹੀਦਾ।
ਤੇਰਾ ਹੋ ਗਿਆ ਦਿਮਾਗ ਖਰਾਬ। ਮੇਰੀ ਗੱਲ ਸੁਣ ਲੈ ਇੱਕ, ਇਹੇ ਜਿਹੇ ਬੋਲ ਨਾ ਬੋਲਿਆ ਕਰ। ਉਹ ਮਸਾ ਮਸਾ ਸੁਣੀ ਆ ਰੱਬ ਨੇ, ਕਿਉਂ ਭਕਾਈ ਮਾਰਦੀ ਆ?
ਮਸਾਂ ਮਸਾਂ ਸੁਣਨ ਨੂੰ ਕੀ ਸੀ? ਹਜੇ ਹੁਣ ਤਾਂ ਵਿਆਹ ਹੋਇਆ ਸੀ ਆ, 6 ਮਹੀਨੇ ਨਹੀਂ ਹਜੇ ਹੋਏ, ਦੱਸ ਹੋ ਜਾਂਦਾ ਬੱਚਾ 2-4 ਸਾਲਾਂ ਤੱਕ। ਐਡੀ ਵੀ ਕੀ ਕਾਹਲੀ ਸੀਗੀ? ਕੋਈ ਸ਼ੌਂਕ ਨਹੀਂ ਪੂਰਾ ਹੋਇਆ, ਕੋਈ ਚਾਅ ਨਹੀਂ ਹੋਇਆ। ਸਾਰੀਆਂ ਕੁੜੀਆਂ ਦੇ ਜਦੋਂ ਵਿਆਹ ਹੁੰਦੇ ਨੇ, ਘੁੰਮਣ ਜਾਂਦੀਆਂ ਨੇ, ਫਿਰਨ ਜਾਂਦੀਆਂ ਨੇ, ਮੈਨੂੰ ਕਿਤੇ ਲੈ ਕੇ ਗਿਓ?
ਲੈ ਓਏ, ਮੈਨੂੰ ਸਮਝ ਨਹੀਂ ਆਉਂਦੀ ਤੂੰ ਗੱਲਾਂ ਕੀ ਕਰੀ ਜਾਂਦੀ ਆ। ਆ ਬੱਚੇ ਦੀ ਉਹਦਾ ਪਰਮਾਤਮਾ ਦੀ ਦੇਣ ਆ। ਲੋਕ 5-5 10-10 ਸਾਲ ਤੁਰੇ ਫਿਰਦੇ ਰਹਿੰਦੇ ਆ, ਔਲਾਦ ਦਾ ਮੂੰਹ ਨਹੀਂ ਦੇਖ ਸਕਦੇ। ਆਪਣੀ ਪਰਮਾਤਮਾ ਨੇ ਸੁਣ ਲਈ, ਏਦੂ ਵੱਡੀ ਗੱਲ ਕੀ ਹੈਗੀ? ਤੇ ਉੱਤੋਂ ਸ਼ੌਂਕ, ਸ਼ੌਂਕ ਨੂੰ ਮੈਂ ਤੈਨੂੰ ਕਿੱਥੋਂ ਰੋਕਦਾ ਬਈ, ਦੱਸ ਮੈਨੂੰ।
ਦੇਖੋ, ਰੋਕਣ ਨੂੰ ਮੇਰੀ ਗੱਲ ਸੁਣੋ, ਆ ਹੁਣ ਬੱਚਾ ਹੋ ਜਾਊਗਾ, ਉਹਦੇ ਪਿੱਛੇ ਫਿਰੀ ਆਉਂਗੀ ਮੈਂ, ਦੱਸ ਫੇਰ ਕਿਹੜੇ ਮੈਂ ਆਪਦੇ ਸੁਪਨੇ ਪੂਰੇ ਕਰ ਲੂੰਗੀ? ਮੈਨੂੰ ਨਹੀਂ ਸਹੁੰ ਲੱਗੇ, ਮੈਂ ਤੁਹਾਨੂੰ ਇੱਕ ਗੱਲ ਕਹਿਤੀ, ਮੈਂ ਨਾ ਮੈਥੋਂ ਬਾਰ-ਬਾਰ ਕੁਛ ਨਾ ਕਹੋ, ਮੈਂ ਤਾਂ ਇਹ ਬੱਚਾ ਰੱਖਣਾ ਨਹੀਂ।
ਤੈਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੀ ਨੂੰ? ਬੱਚਾ ਮੈਂ ਰੱਖਣਾ ਨਹੀਂ, ਉਹ ਲੋਕ ਕੀ ਕਹਿਣਗੇ?
ਮੇਰੀ ਗੱਲ ਸੁਣ, ਤੇਰਾ ਹੋਗਾ ਦਿਮਾਗ ਖਰਾਬ। ਜੇ ਤੇਰੇ ਕਿਸੇ ਨੇ ਸਿਖਾਇਆ ਤਾਂ ਨਾ, ਤਾਂ ਚੁੱਪ ਕਰਕੇ ਮੇਰੀ ਗੱਲ ਸਮਝ ਲੈ, ਇੱਕ ਜਵਾਕ ਤਾਂ ਆਪਾਂ ਨੂੰ ਚਾਹੀਦਾ।
ਫਿਰ ਮੈਂ ਕਦੋਂ ਕਹਿਨੀ ਆ ਬੱਚਾ ਨਹੀਂ ਚਾਹੀਦਾ? ਹਾਂ, ਕੋਈ ਗੱਲ ਨਹੀਂ, ਫਿਰ ਹਜੇ ਆਪਣੀ ਸਾਰੀ ਜ਼ਿੰਦਗੀ ਪਈ ਆ। ਤੁਸੀਂ ਖੁਦ ਸੋਚੋ, ਆਪਾਂ ਕਿਤੇ ਆਏ ਨਹੀਂ, ਕਿਤੇ ਗਏ ਨਹੀਂ। ਕੋਈ ਬੰਦੇ ਦੇ ਸੁਪਨੇ ਵੀ ਹੁੰਦੇ ਨੇ ਵੀ ਵਿਆਹ ਤੋਂ ਬਾਅਦ ਮੈਂ ਇਹ ਕਰਨਾ, ਉਹ ਕਰਨਾ। ਇਹ ਥੋੜੀ ਹੁੰਦਾ ਵਿਆਹ ਹੋਇਆ ਨਾਲ ਦੀ ਨਾਲ ਬੱਚੇ, ਸਾਰੀ ਜ਼ਿੰਦਗੀ ਹੀ ਲੰਘ ਜਾਂਦੀ ਆ। ਫਿਰ ਤਾਂ ਆ ਘਰ ਦੇ ਕੰਮ, ਜਵਾਕ ਸਾਂਭੀ ਜਾਓ।
ਸ਼ੌਂਕ ਪਗਾਉਣ ਨੂੰ ਵੀ ਸਾਰੀ ਉਮਰ ਹੀ ਪਈ ਹੈਗੀ। ਜਵਾਕ ਦੱਸ ਤੈਨੂੰ ਕੀ ਕਹਿੰਦਾਗਾ? ਮੇਰੀ ਗੱਲ ਸੁਣ, ਤੈਨੂੰ ਜੋ ਚਾਹੀਦਾ ਨਾ ਮਿਲੂ, ਜਿੱਥੇ ਜਾਣਾ ਉੱਥੇ ਲੈ ਕੇ ਚੱਲੂ ਘੁਮਾਉਣ, ਪਰ ਤੂੰ ਨਾ ਜਵਾਕ ਵਾਲੀ ਗੱਲ ਨਾ ਕਰ। ਜਵਾਕ ਤਾਂ ਆਪਾਂ ਨੂੰ ਚਾਹੀਦਾ ਹੀ ਚਾਹੀਦਾ। ਵਾਰੀ ਵਾਰੀ ਨਾ ਇਹ ਗੱਲ ਕਰਿਆ ਕਰ। ਮੈਨੂੰ ਸਮਝ ਨਹੀਂ ਆਉਂਦੀ ਤੇਰੇ ਦਿਮਾਗ ਨੂੰ ਹੋਇਆ ਕੀ ਪਿਆ, ਵਾਰੀ ਵਾਰੀ ਇੱਕੋ ਹੀ ਗੱਲ ਕਰਨ ਲੱਗ ਜਾਂਦੀ ਹੈਗੀ, ਮੈਨੂੰ ਬੱਚਾ ਚਾਹੀਦਾ ਨਹੀਂ।
ਅੱਛਾ, ਮੈਂ ਵਾਰ-ਵਾਰ ਇੱਕੇ ਗੱਲ ਕਰਦੀ ਆ? ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ, ਪਰ ਨਾ, ਬੱਚਾ ਬੱਚਾ ਬੱਚਾ, ਪਤਾ ਨਹੀਂ ਕੀ ਭਾਲਦੇ ਹੋ ਬੱਚੇ ਤੋਂ। ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਇੱਕ ਗੱਲ ਕਹਿ ਮੈਂ ਅਬੋਰਸ਼ਨ ਕਰਵਾ ਦੂੰਗੀ।
ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਤੂੰ? ਨਾਲੇ ਹਿਸਾਬ ਲਾ ਲਈ ਜੇ ਕਿਤੇ ਗਈ ਹੈਗੀ। ਕਰਾਊਗੀ ਅਬੋਰਸ਼ਨ ਇਹ। ਕੀ ਹੋ ਗਿਆ ਯਾਰ, ਚੱਕੀ ਭਲੀ ਤਾਂ ਹੈਗੀ ਸੀਗੀ। ਮੈਨੂੰ ਲੱਗਦਾ ਤੇ ਮੇਰੇ ਸਹੁਰਿਆਂ ਨੇ ਨਾ ਇਹਨੂੰ ਸਿਖਾਤਾ ਹੋਵੇ।
ਮੂੰਹ ਬਣਾਈ ਕਿਉਂ ਬੈਠੀ ਆ? ਹੁਣ ਦੱਸੇਂਗੀ ਕੁਛ ਕੀ ਹੋਇਆ?
ਹੋਣਾ ਕੀ ਹੈ, ਮੈਂ ਤੁਹਾਨੂੰ ਦੱਸਿਆ ਨਹੀਂ ਸੀ? ਗੱਲ ਕਰੀ ਸੀ ਮੈਂ ਰਾਤ, ਪਰ ਉਹ ਤਾਂ ਖੁਸ਼ ਹੀ ਬਹੁਤ ਹੈ। ਪਰ ਮੈਂ ਵੀ ਸਿੱਧਾ ਕਹਿਤਾ ਵੀ ਮੈਂ ਤਾਂ ਅਬੋਰਸ਼ਨ ਕਰਵਾਉਣਾ। ਬੋਲਿਆ ਤਾਂ ਬਹੁਤ, ਪਰ
ਮੈਨੂੰ ਪਤਾ ਹੈਗਾ ਵੀ ਉਹ ਤਾਂ ਬਹੁਤ ਖੁਸ਼ ਹੈਗਾ ਤੇ ਉਹਨੇ ਕਦੇ ਨਹੀਂ ਮੰਨਣਾ। ਮੈਂ ਤੈਨੂੰ ਪਹਿਲਾਂ ਵੀ ਕਹੀ ਸੀ ਇਹ ਗੱਲ, ਹੁਣ ਬਾਕੀ ਤਾਂ ਤੂੰ ਦੇਖਣਾ ਹੈ।
ਮੈਂ ਤਾਂ ਸੋਚ ਲਿਆ। ਦੀਦੀ, ਤੂੰ ਮੇਰੇ ਨਾਲ ਚੱਲ, ਆਪਾਂ ਸ਼ਹਿਰ ਜਾ ਕੇ ਅਬੋਰਸ਼ਨ ਕਰਵਾ ਆਉਂਦੇ ਆ।
ਛੇ ਤੂੰ ਇਹ ਫੈਸਲਾ ਲੈ ਹੀ ਲਿਆ, ਪਾਪਾ ਵਾਸ਼ਿੰਗ ਕਰਾ ਲੈਨੇ ਆ, ਇਹਦੇ ਚ ਕਿੱਡੀ ਕੁ ਗੱਲ ਹੈ। ਨਾਲੇ ਉਹਨੇ ਤਾਂ ਨਾ ਐਂ ਕਰੀ ਜਾਣਾ ਹੈ। ਬੰਦਿਆਂ ਨੂੰ ਬੜਾ ਪਤਾ ਹੁੰਦਾ, ਤੇ ਇੱਕ ਵਾਰ ਪੁੱਛ ਲਿਆ ਨਾ, ਮੈਨੂੰ ਤਾਂ ਪਤਾ ਹੀ ਸੀ ਵੀ ਉਹ ਤਾਂ ਨਾ ਨੁੱਕਰੀ ਕਰੂਗਾ।
ਉਹੀ ਤਾਂ ਗੱਲ ਹੈ, ਪਰ ਮੈਂ ਕਹਿੰਦੀ ਸੀ ਬਾਈ ਨੂੰ ਵੀ ਦੱਸਣਾ ਪਊਗਾ ਨਾ, ਇੱਕ ਨੂੰ ਤਾਂ ਘਰ 'ਚ ਪਤਾ ਹੋਣਾ ਜ਼ਰੂਰੀ ਆ।
ਕਮਲੀਏ, ਟੋਨੀ ਦੀ ਟੈਨਸ਼ਨ ਨਾ ਤੂੰ ਲੈ, ਉਹ ਮੇਰੇ ਤੇ ਛੱਡ ਦੇ, ਉਹਦੇ ਨਾਲ ਗੱਲ ਤਾਂ ਮੈਂ ਆਪੇ ਕਰ ਲੂੰਗੀ।
ਬਸ ਠੀਕ ਹੈ ਫਿਰ। ਸਹੁੰ ਲੱਗੇ, ਮੈਂ ਤਾਂ ਮਨ ਬਣਾ ਲਿਆ ਹੁਣ। ਮੇਰਾ ਮਨ ਖਿੱਚਦਾ ਆਪਦੇ ਆਪ ਤੇ, ਮੈਨੂੰ ਤਾਂ ਖੀਝ ਆਉਂਦੀ ਆ, ਕਿੱਥੇ ਸਿਆਪਾ ਮੇਰੀ ਜਾਨ ਨੂੰ।
ਲੈ, ਕੋਈ ਗੱਲ ਨਹੀਂ, ਐਡੀ ਕਿੱਡੀ ਕੁ ਟੈਨਸ਼ਨ ਵਾਲੀ ਗੱਲ ਆ ਗਈ, ਕੁਛ ਨਹੀਂ ਹੁੰਦਾਗਾ। ਨਾਲੇ ਇੰਨੀ ਕਿੰਨੀ ਕੁ ਕਾਹਲੀ ਆ, ਲੋਕਾਂ ਦੇ ਵਿਆਹ ਨੂੰ 5-5 ਸਾਲ ਹੋਏ ਪਏ ਨੇ ਉਰੇ, ਜਿਨ੍ਹਾਂ ਨੇ ਹਜੇ ਤੱਕ ਬੱਚੇ ਨਹੀਂ ਲਏ, ਇਹਨਾਂ ਨੂੰ ਪਤਾ ਨਹੀਂ ਕੀ ਕਾਹਲੀ ਹੋਈ ਪਈ ਆ। ਟਿੰਕੇ ਦਾ ਤਾਂ ਮੈਨੂੰ ਸਮਝ ਹੀ ਨਹੀਂ ਆਉਂਦੀ ਹੈਗੀ ਕਿਉਂ ਇੰਨਾ ਮਗਰ ਪਿਆ ਜਵਾਕ ਜਵਾਕ, ਇੱਕੋ ਹੀ ਗੱਲ ਇਹਨੂੰ ਲਹਿਦਾ ਚਾ ਚੜਿਆ ਹੋਇਆ।
ਉਹੀ ਤਾਂ ਗੱਲ ਹੈ, ਇਹ ਤਾਂ ਚੱਲ ਹੁਣ ਹੋ ਗਿਆ, ਜੇ ਰੱਬ ਨਾ ਕਰੇ 5-7 ਸਾਲ ਹੁੰਦਾ ਹੀ ਨਾ ਫੇਰ ਯਾਰ।
ਉਹੀ ਤਾਂ ਗੱਲ ਹੈ, ਫਿਰ ਵੀ ਤਾਂ ਸਬਰ ਕਰਦੇ ਹੀ।
ਪਰ ਸੱਚੀ ਦੱਸਾਂ, ਮੈਨੂੰ ਡਰ ਵੀ ਬਹੁਤ ਲੱਗਦਾ, ਜਦੋਂ ਆਪਾਂ ਵਾਸ਼ਨ ਕਰਵਾਇਆ ਪਤਾ ਨਹੀਂ ਫਿਰ ਕੀ ਬਣੂਗਾ।
ਦੇਖ ਮੇਰੀ ਗੱਲ ਸੁਣ ਲਾ, ਕਲੇਸ਼ ਤਾਂ ਉਹ ਕਰੂਗਾ, ਇਹ ਨਹੀਂ ਕਿ ਉਹ ਬੋਲੂਗਾ ਨਹੀਂ ਕੁਛ, ਤੈਨੂੰ ਚੰਗੀ ਤਰ੍ਹਾਂ ਪਤਾ, ਉਹਨਾਂ ਕੁ ਤਾਂ ਤੂੰ ਸਾਂਭ ਲੇਂਗੀ।
ਹਾਂ ਹਾਂ, ਇੱਕ ਵਾਰੀ ਆਪਾਂ ਨਾ ਆਹ ਸਿਆਪਾ ਖਤਮ ਕਰਕੇ ਆਉਨੇ ਆ, ਬਾਕੀ ਤਾਂ ਪਿੱਛੇ ਜਿਹੜਾ ਕੁਝ ਹੋਊਗਾ ਮੈਂ ਆਪੇ ਸਾਂਭ ਲੂੰਗੀ।
ਕੋਈ ਨਾ, ਇਹ ਤੋਂ ਛੁਟਕਾਰਾ ਤੇਰਾ ਮੈਂ ਦਵਾ ਦਿੰਨੀ ਹੈਗੀ, ਬਾਕੀ ਕੁਛ ਨਾ ਕੁਛ ਤਾਂ ਮੈਂ ਆਪੇ ਸਾਂਭ ਲੂੰਗੀ। ਟੋਨੀ ਤਾਂ ਤੈਨੂੰ ਪਤਾ ਬਥੇਰਾ ਸਮਝਦਾਰ ਹੈਗਾ, ਉਹ ਤਾਂ ਉਹੀ ਨਹੀਂ ਇਹਦੇ ਮਗਰ ਲੱਗਦਾ, ਉਹਨੂੰ ਤਾਂ ਜਿਵੇਂ ਕਹਿ ਦੇ ਉਵੇਂ ਹੀ ਕਹਿ ਦਿੰਦਾਗਾ। ਇਹੀ ਪਤਾ ਨਹੀਂ ਕਿਹੋ ਜਿਹਾਗਾ, ਕਿਹਦੇ ਤੇ ਗਿਆਗਾ ਇਹ।
ਉਹੀ ਤਾਂ ਗੱਲ ਹੈ, ਰਾਤ ਮੈਨੇ ਗੱਲਾਂ ਗੱਲਾਂ 'ਚ ਬਹੁਤ ਸੁਣਾਈਆਂ, ਬਹੁਤ ਜ਼ਿਆਦੇ, ਪਰ ਨਾ ਮਜਾਲ ਆ ਜੇ ਪੈਰਾਂ ਤੇ ਪਾਣੀ ਪੈਣ ਦੇਵੇ, ਆਪ ਦੀ ਗੱਲ ਉੱਪਰ ਰੱਖਦਾ, ਬੱਚਾ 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 ਬਸ।
ਪਤਾ ਨਹੀਂ ਸਮਝ। ਪਹਿਲੀ ਗੱਲ ਤਾਂ ਵੀ ਇਹਨੂੰ ਇਹ ਸੋਚਣਾ ਚਾਹੀਦਾਗਾ, ਹਲੇ ਇਹੋ ਜਿਹੇ ਨੇ ਕੀ ਪਲਾਟ ਖਰੀਦ ਰੱਖੇ ਨੇ ਜਵਾਕ ਵਾਸਤੇ, ਬਈ ਇਹ ਤਾਂ ਬਿਜ਼ਨਸਮੈਨ ਬੰਦਾ, ਬਈ ਉਹ ਤਾਂ ਬਹਿ ਕੇ ਖਾਊਗਾ, ਹਲੇ ਰੋਟੀ ਦਾ ਤਾਂ ਆਪਦਾ ਨਹੀਂ ਪੂਰਾ ਉੱਪੜਦਾ।
ਉਹੀ ਤਾਂ ਗੱਲ ਹੈ। ਚੱਲ ਮੇਰੀ ਗੱਲ ਸੁਣ, ਹੁਣ ਜਦੋਂ ਬਾਈ ਆ ਗਿਆ ਨਾ ਤੂੰ ਉਹਦੇ ਨਾਲ ਗੱਲ ਕਰੀ।
ਉਹਦੇ ਨਾਲ ਗੱਲ ਤੈਨੂੰ ਕਹਿਤਾ ਨਾ, ਤੂੰ ਬੇਫਿਕਰ ਹੋ ਜਾ, ਉਹਨੂੰ ਤਾਂ ਜਿਵੇਂ ਮੈਂ ਕਹਿਤਾ ਉਹ ਤਾਂ ਉਵੇਂ ਹੀ ਕਰੂਗਾ, ਉਹ ਨਹੀਂ ਮੇਰੇ ਤੋਂ ਇੰਚ ਵੀ ਬਾਹਰ ਹੈਗਾ ਗਾ। ਤੇ ਰਹੀ ਗੱਲ ਦੂਜੀ, ਤੂੰ ਨਾ ਸਵੇਰੇ ਜਦੋਂ ਕੰਮ ਤੇ ਜਾ ਵੜਿਆ ਤਿਆਰ ਹੋ ਜੀ ਬਸ, ਮਗਰੋਂ ਆਪਾਂ ਸਿੱਧਾ ਹਸਪੀਟਲ ਜਾਵਾਂਗੇ ਔਰ ਵਾਸ਼ਿੰਗ ਕਰਾ ਆਵਾਂਗੇ, ਨਰਸ ਨਾਲ ਮੇਰੀ ਪੂਰੀ ਵਧੀਆ ਹੈਗੀ।
ਸੱਚੀ?
ਹਾਂ ਹਾਂ, ਮੇਰੀ ਸਹੇਲੀ ਹੈਗੀ ਉਹ।
ਆ ਤਾਂ ਨਾ ਮੇਰੇ ਦਿਮਾਗ ਤੋਂ ਜਮੀ ਬੋਝ ਹੀ ਹਲਕਾ ਕਰਤਾ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ, ਬੋਝ ਲੈਣ ਵਾਲੀ ਤਾਂ ਕੋਈ ਗੱਲ ਹੀ ਨਹੀਂ, ਤੂੰ ਹੀ ਵਾਲੀ ਟੈਨਸ਼ਨ ਲਈ ਬੈਠੀ ਸੀ। ਪਹਿਲੀ ਗੱਲ ਤਾਂ ਨਾਲੇ ਹਲੇ ਕਿੰਨਾ ਕੁ ਟਾਈਮ ਹੋਇਆ ਸੀਗਾ ਤੈਨੂੰ ਪ੍ਰੈਗਨੈਂਟ ਹੋਈ ਨੂੰ, ਉਹਨੂੰ ਦੱਸਣਾ ਹੀ ਨਹੀਂ ਸੀ ਹਲੇ, ਛੇਤੀ ਉਹਦੇ ਕੋਲ ਗਾਤਾ ਵੀ ਹਾਏ ਮੈਂ ਤਾਂ ਪ੍ਰੈਗਨੈਂਟ ਹੋ ਗਈ, ਉਹ ਚਾ ਚੱਕੇ ਲੁੱਡੀਆਂ ਪਾਉਂਦਾ ਫਿਰਦਾ।
ਹੁਣ ਮੈਨੂੰ ਕੀ ਪਤਾ ਸੀਗਾ ਵੀ ਬਾਅਦ ਚੋਂ ਇੰਨਾ ਸੀਰੀਅਸ ਹੋ ਜਾਊਗਾ ਇਸ ਬੱਚੇ ਨੂੰ ਲੈ ਕੇ। ਮੈਨੂੰ ਤਾਂ ਇਹ ਸੀਗਾ ਵੀ ਚੱਲ ਹੋ ਗਈ ਹਵਾ ਗਈ, ਅਬੋਰਸ਼ਨ ਕਰਵਾ ਦੂੰ।
ਕਮਲੀਏ, ਆਹੀ ਹੱਸਣ ਖੇਡਣ ਦੇ ਦਿਨ ਨੇ ਦੋ ਚਾਰ, ਜਵਾਕਾਂ 'ਚ ਪੈ ਕੇ ਤਾਂ ਬੰਦਾ ਉਹੀ ਰੋਲ ਜਾਂਦਾਗਾ, ਜਵਾਕ ਹੀ ਨਹੀਂ ਸਾਂਭਦੇ।
ਇਹੀ ਗੱਲਾਂ ਤਾਂ ਮੈਂ ਸੋਚਦੀ ਆ, ਪਰ ਉਹ ਨਹੀਂ ਨਾ ਮੰਨਦਾ।
ਨਾਲੇ ਤੇਰੀ ਉਮਰ ਕਿੰਨੀ ਕਾ ਹਲੇ, ਦੱਸੀ ਮੈਨੂੰ।
ਉਹੀ ਤਾਂ ਗੱਲ ਹੈ। ਚੱਲ ਮੇਰੀ ਗੱਲ ਸੁਣ, ਹੁਣ ਮੈਂ ਅੰਦਰ ਜਾਂਦੀ ਆ, ਠੀਕ ਹੈ, ਕੋਈ ਕੰਮ ਕੁਮ ਕਰਦੀ ਆ, ਤੇ ਤੁਸੀਂ ਨਾ ਪੱਕਾ ਗੱਲ ਕਰ ਲਿਓ ਬਾਈ ਨਾਲ।
ਤੂੰ ਬੇਫਿਕਰ ਹੋ ਜਾ। ਆਹੋ ਤੂੰ ਐਂ ਕਰ, ਚਾਹ ਧਰ ਲੈ, ਤੇਰਾ ਵੀਰ ਜੀ ਆਉਣ ਵਾਲਾ ਹੋਣਾ, ਠੀਕ ਆ?
ਬਸ ਠੀਕ ਹੈ ਦੀਦੀ, ਮੈਂ ਚਾਹ ਬਣਾਉਣੀ ਆ।
ਹਾਂ, ਤੇ ਨਾਲੇ ਹੱਥ ਨੇ ਸਬਜ਼ੀ ਕਾਹਦੀ ਬਣਾਉਣੀ ਆ ਅੱਜ?
ਤੁਸੀਂ ਦੇਖ ਲਓ ਕੀ ਬਣਾਉਣਾ।
ਚੱਲ ਮੈਂ ਉਹਨੂੰ ਫੋਨ ਕਰ ਦਿੰਨੀ ਆ, ਆਉਂਦਾ ਹੋਇਆ ਫੜ ਹੀ ਲਿਆਊਗਾ।
ਵਧੀਆ ਜੀ ਸਬਜ਼ੀ ਮੰਗਾ ਲਿਓ ਕੋਈ।
ਚੰਗਾ ਠੀਕ ਆ, ਤੜਕੇ ਸੰਦੇਹਾ ਤਿਆਰ ਹੋ ਜੇ।
ਗਗਨ, ਓ ਗਗਨ, ਕੀ ਹੋ ਗਿਆ? ਅਜੇ ਪਈਆਂ, ਖਾਦਾ ਪੀਤਾ ਕੁਛ ਤਾਂ ਹੈ ਕਿ ਢਿੱਲੀ ਢੁੱਲੀ ਹੋ ਰਹੀ ਆ?
ਹੂੰ। ਨਹੀਂ ਨਹੀਂ,
ਲੈ ਓਏ, ਉਹੀ ਨਾ ਕਹਿ ਦੀ ਮੈਨੂੰ, ਜੇ ਤੂੰ ਬਿਮਾਰ ਬਮੂਰ ਹੋ ਰਹੀ ਆ ਤਾਂ ਮੈਂ ਦਵਾਈ ਦਵਾ ਲਿਆਉਣਾ।
ਮੈਂ ਨਾ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ।
ਅੱਛਾ, ਦੱਸ ਦੱਸ, ਕੋਈ ਨਹੀਂ, ਲੈ।
ਮੈਂ ਤੁਹਾਨੂੰ ਐ ਕਹਿੰਦੀ ਸੀ, ਮਿਸਕੈਰਜ ਹੋ ਗਿਆ ਬੱਚਾ।
ਕੀ?
ਬੱਚਾ ਮਿਸਕੈਰਜ ਹੋ ਗਿਆ।
ਤੇਰਾ ਦਿਮਾਗ ਖਰਾਬ ਆ? ਕੀ ਕਹੀ ਜਾਂਦੀ ਆ ਤੂੰ?
ਮੈਂ ਤੁਹਾਨੂੰ ਸੱਚੀ ਕਹਿ ਰਹੀ ਹਾਂ, ਮੈਂ ਨਾ ਕੰਮ ਕਰਦੀ ਸੀ, ਮੇਰਾ ਪੈਰ ਤਿਲਸ ਗਿਆ, ਮੈਂ ਡਿੱਗ ਗਈ।
ਦੇਖ, ਮੇਰੀ ਗੱਲ ਸੁਣ, ਜੇ ਤੂੰ ਇਹ ਮਜ਼ਾਕ ਕਰ ਰਹੀ ਹੈ ਨਾ, ਤਾਂ ਨਾ ਤਾਂ ਇਹ ਸਹੀ ਟਾਈਮ ਹੈਗਾ ਮਜ਼ਾਕ ਕਰਨ ਦਾ, ਸਮਝ ਗਈ ਗੱਲ?
ਮੈਂ ਮਜ਼ਾਕ ਨਹੀਂ ਕਰ ਰਹੀ, ਮੈਂ ਤੁਹਾਨੂੰ ਸੱਚ ਕਹਿ ਰਹੀ ਹਾਂ।
ਕੀ ਸੱਚ ਕਹਿ ਰਹੀ ਆ?
ਇਹ 'ਚ ਮੇਰੀ ਕੋਈ ਗਲਤੀ ਨਹੀਂ, ਮੈਂ ਕੀ ਕਰਾਂ, ਮੈਂ ਕਿਹੜਾ ਜਾਣਬੁੱਝ ਕੇ ਕੀਤਾ ਕੁਛ ਵੀ। ਮੇਰਾ ਪੈਰ ਸਲਿੱਪ ਹੋ ਗਿਆ, ਮੈਂ ਡਿੱਗ ਗਈ।
ਨਹੀਂ, ਤੂੰ ਸੱਚ ਕਹਿ ਰਹੀ ਆ ਵੀ ਬੱਚਾ ਮਿਸ ਕਰ ਜਾਊਗਾ?
ਹਾਂਜੀ।
ਪੱਕੀ ਗੱਲ ਆ?
ਹਾਂਜੀ।
ਤੇਰਾ ਦਿਮਾਗ ਖਰਾਬ ਹੈਗਾ, ਐ ਕਿਵੇਂ ਹੋ ਗਿਆ? ਨਾਲੇ ਮੈਨੂੰ ਐ ਲੱਗਦਾ ਬੱਚਾ ਮਿਸ ਗੈਰਜ ਨਹੀਂ ਹੋਇਆ, ਇਹ ਨਾ ਤੂੰ ਕਰਾ ਕੇ ਆਈ ਹੋਏਂਗੀ ਅਬੋਰਸ਼ਨ।
ਲੈ, ਇਹ ਤੁਸੀਂ ਕਿਵੇਂ ਦੀਆਂ ਗੱਲਾਂ ਕਰੀ ਜਾਂਦੇ ਹੋ?
ਸੱਚ ਹੀ ਕਹੀ ਨਾ ਮੈਂ, ਤੂੰ ਤਾਂ ਪਹਿਲਾਂ ਹੀ ਕਹੀ ਜਾਂਦੀ ਸੀਗੀ ਵੀ ਮੈਨੂੰ ਬੱਚਾ ਚਾਹੀਦਾ ਨਹੀਂਗਾ।
ਮੈਂ ਤੁਹਾਨੂੰ ਕਿਹਾ ਸੀ ਵੀ ਮੈਨੂੰ ਬੱਚਾ ਨਹੀਂ ਚਾਹੀਦਾ, ਪਰ ਮੈਂ ਕੁਛ ਨਹੀਂ ਕਰਾਇਆ।
ਐ ਤਾਂ ਹੋ ਹੀ ਨਹੀਂ ਸਕਦਾ, ਐ ਕਿ ਮੈਂ ਪੈਰ ਤਿਲਕ ਗਿਆ ਤੇਰਾ? ਮੇਰੀ ਗੱਲ ਸੁਣ ਲੈ ਇੱਕ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਬੱਚਾ ਮੈਨੂੰ ਚਾਹੀਦਾ ਗਾ, ਤੇ ਇਹ ਸਭ ਤੇਰਾ ਕਰਿਆ ਹੋਇਆ ਗਾ।
ਫੇਰ ਕੀ ਹੋ ਗਿਆ ਜੇ ਬੱਚਾ ਮਿਸਕੈਰਜ ਹੋ ਗਿਆ, ਐਡੀ ਕਿੱਡੀ ਕੁ ਗੱਲ ਹੈ?
ਤੈਨੂੰ ਸਮਝ ਨਹੀਂ ਆਉਂਦੀ, ਤੇਰੇ ਲਈ ਛੋਟੀ ਗੱਲ ਹੋਊਗੀ ਇਹ, ਮੇਰੇ ਲਈ ਨਹੀਂ। ਤੂੰ ਤਾਂ ਚਾਹੁੰਦੀ ਇਹ ਸੀਗੀ, ਤਾਂ ਹੀ ਤਾਂ ਕਹੀ ਜਾਂਦੀ ਸੀਗੀ ਵੀ ਮੈਨੂੰ ਬੱਚਾ ਚਾਹੀਦਾ ਨਹੀਂ ਹੈਗਾ ਗਾ।
ਟਿੰਕੇ, ਮੇਰੀ ਗੱਲ ਦਾ ਯਕੀਨ ਤਾਂ ਕਰ, ਮੈਂ ਸੱਚੀ
ਉਹ ਕੀ ਯਕੀਨ ਕਰਾਂ ਮੈਂ ਤੇਰਾ, ਹੈ? ਦੱਸ ਕਿਵੇਂ ਯਕੀਨ ਕਰਾਂ?
ਮੈਂ ਝੂਠ ਨਹੀਂ ਬੋਲਦੀ।
ਤੇਰੇ ਕਰਕੇ ਮੈਂ ਆਪਦਾ ਬੱਚਾ ਗਵਾਇਆਗਾ, ਸਿਰਫ ਤੇਰੀ ਵਜ੍ਹਾ ਕਰਕੇ।
ਟਿੰਕੇ, ਉਹ ਸੱਚ ਕਹਿੰਦੀ ਆ, ਉਹ ਸੱਚੀ ਉਹਦਾ ਪੈਰ ਤਿਲਕ ਗਿਆ ਸੀ ਤੇ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ ਉਦੋਂ ਨੂੰ ਬਹੁਤ ਦੇਰ ਹੋ ਚੁੱਕੀ ਸੀ।
ਮੈਂ ਤੁਹਾਨੂੰ ਕਹੀ ਤਾਂ ਜਾਨੀ ਆ।
ਭਾਬੀ, ਤੈਨੂੰ ਨਹੀਂ ਪਤਾ, ਇਹ ਤਾਂ ਮੈਨੂੰ ਪਹਿਲੇ ਕਹਿੰਦੀ ਰਹਿੰਦੀ ਸੀ ਵੀ ਮੈਨੂੰ ਬੱਚਾ ਚਾਹੀਦਾ ਨਹੀਂ। ਇਹ ਸਭ ਇਹਦੀ ਚਲਾਕੀ ਹੈਗੀ, ਇਸੇ ਨੇ ਕਰਾਇਆਗਾ, ਮਿਸ ਗੈਰਜ ਕਰਾਇਆ, ਕਹਿੰਦੀ ਅਬੋਰਸ਼ਨ ਕਰਾ ਕੇ ਆਈ ਆ।
ਨਹੀਂ ਨਹੀਂ, ਉਹ ਵਾਸ਼ਿੰਗ ਉਹ ਕਿੱਥੋਂ ਕਰਾਈ? ਪਾਗਲ ਹੈ ਤੂੰ, ਕਿਹੋ ਜਿਹੀਆਂ ਗੱਲਾਂ ਕਰੀ ਜਾਨਾਗਾ?
ਉਹ ਬਥੇਰੀ ਚਲਾਕ ਇਹ, ਮੈਨੂੰ ਤਾਂ ਲੱਗਦਾ ਕਰਿਆ ਹੀ ਸਾਰਾ ਕੁਝ ਇਹਨੇ ਹੈਗਾ, ਆ ਬਹਾਨਾ ਬਣਾ ਲਿਆ।
ਨਹੀਂ ਨਹੀਂ ਟਿੰਕੇ, ਇਹੋ ਜਿਹੀ ਕੋਈ ਗੱਲ ਨਹੀਂ, ਮੇਰੇ ਤੇ ਤਾਂ ਯਕੀਨ ਕਰ, ਉਹਦਾ ਸੱਚੀ ਪੈਰ ਤਿਲਕ ਗਿਆ ਸੀ, ਮੈਂ ਖੁਦ ਉਹਦੇ ਨਾਲ ਗਈ ਆ। ਟਿੰਕੇ, ਐਵੇਂ ਗੁੱਸਾ ਨਹੀਂ ਕਰਿਆ ਕਰਦੇ, ਉਹਦੀ ਸਿਹਤ ਠੀਕ ਨਹੀਂ ਹੈਗੀ। ਚੱਲ ਤੂੰ ਮੇਰੇ ਨਾਲ ਬਾਹਰ ਆ, ਮੈਂ ਤੈਨੂੰ ਸਮਝਾਉਣੀ ਆ। ਤੂੰ ਪੈ ਜਾ, ਰੈਸਟ ਕਰ ਤੂੰ ਗਗਨ।
ਆ ਜਾ ਟਿੰਕੇ, ਬਾਹਰ ਆ।
ਚਲ ਇਹ ਤਾਂ ਇੰਨਾ ਕੁ ਹੋਣਾ ਹੀ ਸੀਗਾ, ਉਹ ਤਾਂ ਪਤਾ ਹੀ ਸੀ ਵੀ ਭੜਕੂਗਾ ਤਾਂ ਹੈਗਾ ਹੀ, ਆਪੇ ਗੱਲ ਠੰਡੀ ਹੋ ਜਾਊ ਹੁਣ।
ਨਾ ਕੀ ਗੱਲ ਕਾਜਲ, ਡੇਲੀ ਡੇਲੀ ਕਲੇਸ਼ ਕਿਉਂ ਕਰਦੇ ਹੁੰਦੇ ਹੋ ਤੁਸੀਂ?
ਅਸੀਂ ਕਾਹਦਾ ਕਲੇਸ਼ ਕੀਤਾ ਵਾ? ਕਲੇਸ਼ ਤਾਂ ਸਾਰਾ ਟਿੰਕੇ ਨੇ ਪਾਇਆ ਹੋਇਆਗਾ।
ਜੇ ਕੋਈ ਗੱਲ ਆ ਨਾ, ਮੈਨੂੰ ਖੁੱਲ ਕੇ ਦੱਸ ਦਿਓ ਵੀ ਕੀ ਗੱਲ ਹੈ। ਨਿੱਤ ਨਿੱਤ ਕਲੇਸ਼ ਚੰਗਾ ਨਹੀਂ ਹੁੰਦਾ।
ਗੱਲ ਕੀ ਹੋਣੀ ਆਗੀ, ਉਹਦਾ ਬਾਥਰੂਮ 'ਚ ਪੈਰ ਤਿਲਕ ਗਿਆ ਗਗਨ ਦਾ ਤੇ ਚਾਚੀ ਵਰਗੇ ਉਹਨੂੰ ਹਸਪੀਟਲ ਲੈ ਗਏ। ਜਦੋਂ ਨੂੰ ਹਸਪੀਟਲ ਲੈ ਕੇ ਗਏ ਉਦੋਂ ਨੂੰ ਬਹੁਤ ਦੇਰ ਹੋ ਚੁੱਕੀ ਸੀ। ਹੁਣ ਜੋ ਡਾਕਟਰਾਂ ਨੂੰ ਠੀਕ ਲੱਗਿਆ ਉਹਨਾਂ ਨੇ ਕਰਤਾ, ਡਾਕਟਰਾਂ ਮੂਹਰੇ ਕਿਹਦਾ ਜ਼ੋਰ ਹੈ? ਤੇ ਉਹਨੇ ਕਲੇਸ਼ ਪਾ ਰੱਖਿਆਗਾ, ਸਾਡਾ ਯਕੀਨ ਹੀ ਨਹੀਂ ਮੰਨਦਾ, ਕਹਿੰਦਾ ਜਾਣ ਕੇ ਕਰਵਾ ਕੇ ਆਈਆਂ ਤੁਸੀਂ ਤਾਂ।
ਤੈਨੂੰ ਵੀ ਪਤਾ ਹੈ, ਜਦੋਂ ਨਾ ਕਿਸੇ ਦਾ ਜਵਾਕ ਆਉਣ ਤੋਂ ਪਹਿਲਾਂ ਹੀ ਐ ਹੋ ਜੇ ਨਾ, ਤਾਂ ਫਿਰ ਦੁੱਖ ਤਾਂ ਲੱਗਦਾ ਹੀ ਆ ਨਾ।
ਮੈਂ ਸਮਝਦੀ ਆ, ਪਰ ਉਹਦੇ ਵਿੱਚ ਗਗਨ ਦਾ ਤਾਂ ਕੋਈ ਕਸੂਰ ਨਹੀਂ ਨਾ।
ਹੁਣ ਮੈਨੂੰ ਕੀ ਪਤਾ ਕਿਹਦਾ ਕਸੂਰ ਹੈ, ਕਿਹਦਾ ਨਹੀਂ ਕਸੂਰ।
ਜੇ ਮੈਨੂੰ ਐ ਪਤਾ ਹੁੰਦਾ ਨਾ, ਮੈਂ ਤਾਂ ਆਪ ਹੀ ਨਾਲ ਜਾ ਵੜਦੀ ਉਹਦੇ, ਇੰਨਾ ਪੰਗਾ ਹੀ ਨਾ ਖੜਾ ਹੁੰਦਾ, ਜਾਂ ਮੈਂ ਤੁਹਾਨੂੰ ਫੋਨ ਕਰ ਦਿੰਦੀ। ਮੈਨੂੰ ਕੀ ਪਤਾ ਸੀਗਾ ਵੀ ਇੰਨਾ ਕਲੇਸ਼ ਕਰੂਗਾ। ਨਾਲੇ ਪਤਾ ਨਹੀਂ ਟਿੰਕੇ ਦੇ ਦਿਮਾਗ ਨੂੰ ਕੀ ਹੋਇਆ ਪਿਆ, ਅਨਪੜ੍ਹਾਂ ਵਾਲਾ ਦਿਮਾਗ ਹੋ ਰਿਹਾ ਉਹਦਾ ਤਾਂ। ਜੋ ਪਰਮਾਤਮਾ ਨੂੰ ਮਨਜ਼ੂਰ ਸੀ ਉਹ ਹੋ ਗਿਆ, ਕੁਝ ਵੀ ਹੋ ਸਕਦਾ।
ਚੱਲ ਮੈਂ ਮੰਨ ਲੈਣਾ, ਪਰ ਜੇ ਕੋਈ ਵੀ ਗੱਲ ਤੁਹਾਡੀ ਗਲਤ ਲੱਗੇ ਨਾ ਮੈਨੂੰ, ਫਿਰ ਮੇਥੋਂ ਬੁਰਾ ਕੋਈ ਨਹੀਂ।
ਲੈ ਗਲਤ ਕੀ ਹੋਣਾਗਾ, ਨਾਲੇ ਸਾਨੂੰ ਝੂਠ ਬੋਲ ਕੇ ਮਿਲੂਗਾ ਵੀ ਕੀ? ਆਪਦੇ ਬੱਚੇ ਨੂੰ ਆਪ ਕੋਈ ਗਵਾ ਕੇ ਥੋੜੋ ਰਾਜੀ ਹੁੰਦਾਗਾ। ਜੋ ਕੁਛ ਹੋ ਗਿਆ ਉਹਨੂੰ ਤਾਂ ਆਪ ਨਹੀਂ ਪਤਾ ਉਹਦੇ ਨਾਲ ਕੀ ਹੋਇਆ।
ਚੱਲ ਕੋਈ ਨਾ, ਮੈਂ ਸਮਝਾਉਣਾ ਟਿੰਕੇ ਨੂੰ, ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਸੀ ਉਹ ਹੋ ਗਿਆ।
ਉਹੀ ਤਾਂ ਗੱਲ ਹੈ ਜੀ, ਉਹ ਤਾਂ ਨਿਆਣੇ ਵਾਲੀ ਗੱਲ ਕਰੀ ਜਾਂਦਾ। ਚੱਲ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ ਤੁਹਾਡੇ ਵਾਸਤੇ।
ਚੱਲ ਯਾਰ, ਕੀ ਸਮਝਾਉਣਾ ਇਹਨਾਂ ਨੂੰ, ਪਰ ਦੁੱਖ ਤਾਂ ਹੁੰਦਾ ਹੀ ਆ ਨਾ ਜਦੋਂ ਆਪਦੀ ਔਲਾਦ ਹੋਣ ਤੋਂ ਪਹਿਲਾਂ ਹੀ ਆਹ ਕੁਛ ਹੋ ਜੇ।
ਹਾਂ, ਓਏ ਹਾਏ, ਆ ਗਏ ਤੁਸੀਂ?
ਹੂੰ।
ਆ ਦੇਖਿਓ ਇਹ ਕਿਵੇਂ ਹੱਸਦੀ ਆ ਨਾ।
ਹਾਂ।
ਮੈਂ ਤੈਨੂੰ ਐ ਵੀ ਕਹਿੰਦਾ ਸੀ ਗਗਨ।
ਹਾਂਜੀ।
ਦੇਖ, ਜਿਵੇਂ ਤੂੰ ਕਿਹਾ ਸੀ ਵੀ ਸ਼ਰਤ ਰੱਖੀ ਸੀ ਤੈਂ ਵੀ ਮੈਂ ਬੱਚਾ ਹੋਣ ਤਿੱਕੀ ਆ ਬਸ, ਵੀ ਸਾਂਭ ਨਹੀਂ ਸਕਦੀ, ਤੇ ਹੁਣ ਬੱਚਾ ਹੋ ਗਿਆ, ਹੁਣ ਤੂੰ ਜਾ ਸਕਦੀ ਆ।
ਕੀ? ਲੈ, ਇਹ ਤੁਸੀਂ ਕਿਵੇਂ ਦੀਆਂ ਗੱਲਾਂ ਕਰੀ ਜਾਂਦੇ ਹੋ? ਆਪਣਾ ਬੱਚਾ ਮੈਂ ਕਿਵੇਂ ਛੱਡ ਕੇ ਵਗ ਜੂੰਗੀ?
ਉਹ ਕਮਲੀਏ, ਤੈਨੂੰ ਤਾਂ ਬੱਚਾ ਪਹਿਲਾਂ ਵੀ ਨਹੀਂ ਸੀ ਚਾਹੀਦਾ, ਇਹ ਤਾਂ ਮੈਨੂੰ ਹੀ ਚਾਹੀਦਾ ਸੀ, ਤਾਂ ਹੀ ਮੈਂ ਤੇਰੇ ਨਾਲ ਜਿੱਦ ਕਰ ਰਿਹਾ ਸੀ। ਦੇਖ, ਆਪਣੀ ਸ਼ਰਤ ਪੂਰੀ ਹੋ ਗਈ, ਹੁਣ ਤੂੰ ਜਾ ਸਕਦੀ ਆ। ਮੇਰੀ ਗੱਲ ਸੁਣ, ਤੂੰ ਕਿਸੇ ਚੀਜ਼ ਦੀ ਚਿੰਤਾ ਨਾ ਕਰ, ਮੈਂ ਤਲਾਕ ਦੇ ਪੇਪਰ ਵੀ ਰੈਡੀ ਕਰਵਾਤੇ, ਤੇਰੇ ਕੋਲੇ ਭੇਜ ਦੂੰਗਾ, ਹੁਣ ਤੂੰ ਜਾ ਸਕਦੀ।
ਇਹ ਤੁਸੀਂ ਕਿਵੇਂ ਕਹਿ ਸਕਦੇ ਹੋ? ਮੈਂ ਨਹੀਂ ਜਾਣਾ।
ਸ਼ਰਤ ਵੀ ਤਾਂ ਤੂੰ ਹੀ ਰੱਖੀ ਸੀ, ਮੈਂ ਥੋੜਾ ਰੱਖੀ ਸੀ।
ਸ਼ਰਤ ਰੱਖੀ ਹੋਣੀ ਮੈਂ, ਪਰ ਤੁਸੀਂ ਐਵੇਂ ਕਿਵੇਂ ਕਰ ਸਕਦੇ ਹੋ?
ਦੇਖ, ਮੇਰੀ ਗੱਲ ਸੁਣ, ਤੂੰ ਮੈਨੂੰ ਇਹ ਗੱਲ ਪਹਿਲਾਂ ਹੀ ਕਹਿਤੀ ਸੀ ਵੀ ਜੀ ਕੱਲ ਨੂੰ ਤੁਸੀਂ ਨਾ ਮੁੱਕਰ ਜਿਓ, ਵੀ ਮੈਂ ਸਿਰਫ ਬੱਚੇ ਨੂੰ ਜਨਮ ਦੇਣਾ, ਸਾਂਭਦੀ ਨਹੀਂ, ਤੇ ਬਸ ਹੁਣ ਮੈਂ ਇਹਨੂੰ ਸਾਂਭ ਲੂੰਗਾ।
ਨਹੀਂ ਨਹੀਂ, ਮੈਂ ਸਾਂਭ ਸਕਦੀ ਹਾਂ, ਮੈਂ ਜਾਣਾ ਨਹੀਂ ਚਾਹੁੰਦੀ।
ਦੇਖ, ਮੇਰੀ ਗੱਲ ਸੁਣ, ਮੈਂ ਤੈਨੂੰ ਪਿਆਰ ਨਾਲ ਸਮਝਾ ਰਿਹਾ ਨਾ, ਸ਼ਰਤ ਵੀ ਤੇਰੀ ਸੀ, ਫੈਸਲੇ ਵੀ ਤੇਰੇ ਸੀ, ਹੁਣ ਚੁੱਪ ਕਰਕੇ ਇੱਥੋਂ ਚਲੀ ਜਾ, ਮੈਂ ਆਪੇ ਸਾਂਭ ਲੂੰਗਾ ਇਹਨੂੰ।
ਲੈ, ਐ ਕਿਵੇਂ ਮੈਂ ਘਰ ਛੱਡ ਕੇ ਵਗ ਜੂੰਗੀ? ਨਾਲੇ ਮੈਂ ਕਿੱਥੇ ਜਾਊਂਗੀ? ਮੈਂ ਤੁਹਾਨੂੰ ਯਾਰ ਆਪਣੇ ਬੱਚੇ ਨੂੰ ਛੱਡ ਕੇ ਨਹੀਂ ਜਾਣਾ।
ਓਹੋ, ਹੈ ਦੇਖ ਕਮਲੀ, ਤੂੰ ਜਾ ਕੇ ਆਪਦੇ ਸੁਪਨੇ ਪੂਰੇ ਕਰ, ਬੱਚੇ ਨੂੰ ਮੈਂ ਆਪੇ ਸਾਂਭ ਲੂੰਗਾ, ਠੀਕ ਹੈ ਨਾ?
ਨਹੀਂ ਨਹੀਂ ਜੀ, ਹੁਣ ਤਾਂ ਮੇਰੇ ਸੁਪਨੇ ਆਪਣੇ ਬੱਚੇ ਨਾਲ ਹੀ ਨੇ, ਹੁਣ ਨਹੀਂ ਮੈਂ ਜਾਣਾ। ਨਾਲੇ ਨਾ ਮੇਰਾ ਮਨ ਬਦਲ ਗਿਆ, ਮੈਂ ਨਹੀਂ ਕੋਈ ਸ਼ਰਤ ਸ਼ੁਰਤ ਰੱਖਣੀ ਹੁਣ, ਮੈਂ ਤਾਂ ਤੁਹਾਡੇ ਨਾਲ ਹੀ ਰਹਿਣਾ।
ਪਰ ਮੇਰਾ ਨਹੀਂ ਨਾ ਬਦਲਿਆ, ਮੈਨੂੰ ਤਾਂ ਤੇਰੀ ਸ਼ਰਤ ਅੱਜ ਵੀ ਯਾਦ ਆ। ਤੈਨੂੰ ਨਹੀਂ ਸ਼ਾਇਦ ਪਤਾ ਹੋਵੇ, ਮੈਨੂੰ ਪਤਾ ਨਾ ਮੈਂ ਇਸ ਬੱਚੇ ਦਾ ਮੂੰਹ ਦੇਖਣ ਲਈ ਕਿੰਨੀਆਂ ਤਕਲੀਫਾਂ ਝੱਲੀਆਂ ਨੇ, ਕਿੰਨੀਆਂ ਲੜਾਈਆਂ ਕਰੀਆਂ ਨੇ।
ਤੁਸੀਂ
ਤੂੰ ਤਾਂ ਪਹਿਲਾਂ ਹੀ ਮੈਨੂੰ ਧੋਖਾ ਦਿੱਤਾ ਸੀ। ਹੁਣ ਚੁੱਪ ਕਰਕੇ ਮੇਰੀ ਗੱਲ ਧਿਆਨ ਨਾਲ ਸੁਣ ਲੈ, ਤੇਰੇ ਕੋਲੇ ਅੱਜ ਰਾਤ ਦਾ ਸਮਾਂ, ਆਪਦਾ ਸਮਾਨ ਪੈਕ ਕਰ ਤੇ ਤੁਰਦੀ ਬਣ ਇੱਥੋਂ।
ਐ ਕਿਉਂ ਕਰੀ ਜਾਂਦੇ ਹੋ?
ਮੈਂ ਤੈਨੂੰ ਕਹਿ ਤਾ ਨਾ।
ਹੈ ਆ ਕੀ ਨਵਾਂ ਸਿਆਪਾ ਖੜਾ ਕਰਤਾ ਹੁਣ ਤੁਸੀਂ?
ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਐ ਸੀ ਦੀਦੀ ਵੀ ਚੱਲ 9 ਮਹੀਨਿਆਂ ਬਾਅਦ ਉਹ ਭੁੱਲ ਜੂਗਾ।
ਪਹਿਲੀ ਗੱਲ ਤਾਂ ਤੈਨੂੰ ਸ਼ਰਤਾਂ ਰੱਖਣ ਨੂੰ ਕਿਹਨੇ ਕਿਹਾ ਸੀਗਾ? ਬਾਕੀ ਨਾ ਭੁੱਲਦਾ ਭੁੱਲਦਾ ਨਹੀਂ ਹੈਗਾ ਉਹ, ਟੋਨੀ ਨਹੀਂ ਹੈਗਾ, ਟਿੰਕ ਹੈ। ਹੈਗੇ ਭਾਵੇਂ ਇਹ ਸਕੇ ਭਰਾ ਨੇ, ਪਰ ਦੋਨਾਂ 'ਚ ਨਾ ਜ਼ਮੀਨ ਆਸਮਾਨ ਦਾ ਫਰਕ ਹੈ।
ਇਹ ਤਾਂ ਗੱਲ ਤੁਹਾਡੀ ਸਹੀ ਆ ਨਾ, ਪਰ ਹੁਣ ਮੈਂ ਕੀ ਕਰਾਂ, ਮੈਂ ਜਾਣਾ ਨਹੀਂ ਚਾਹੁੰਦੀ।
ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ, ਕਦੇ ਤੂੰ ਕੁਛ ਕਹਿ ਦਿੰਨੀ ਆ, ਕਦੇ ਤੂੰ ਕੁਛ ਕਹਿ ਦਿੰਨੀ ਆ। ਤੂੰ ਤਾਂ ਮੈਨੂੰ ਫਸਾ ਕੇ ਰੱਖਤਾ ਵਿਚਾਲੇ।
ਦੀਦੀ,
ਇੱਕ ਵਾਰੀ ਗੱਲ ਕਰਨ ਤੋਂ ਪਹਿਲਾਂ ਤੂੰ ਮੇਰੇ ਨਾਲ ਤਾਂ ਗੱਲ ਸ਼ੇਅਰ ਕਰ ਲੈ, ਮੈਂ ਤੇਰੀ ਦੁਸ਼ਮਣ ਥੋੜੋਂ ਭੈਣ ਆ।
ਮੈਨੂੰ ਪਤਾ ਤੂੰ ਮੇਰੀ ਭੈਣ ਆ ਨਾ, ਬਸ ਮੇਰੀ ਭੈਣ ਬਣ ਕੇ ਹੁਣ ਵੀ ਕੁਛ ਕਰ। ਮੈਂ ਨਾ ਆਪਣਾ ਬੱਚਾ ਛੱਡ ਕੇ, ਘਰ ਛੱਡ ਕੇ ਜਾਣਾ ਨਹੀਂ ਚਾਹੁੰਦੀ।
ਤੂੰ ਕਿਤੇ ਨਹੀਂ ਜਾਏਂਗੀ, ਇੱਥੇ ਹੀ ਰਹੇਂਗੀ ਤੂੰ। ਇਹ ਕੌਣ ਹੁੰਦਾ ਤੈਨੂੰ ਘਰੋਂ ਕੱਢਣ ਵਾਲਾ? ਕੋਈ ਨਾ, ਤੂੰ ਬੇਫਿਕਰ ਹੋ ਜਾ, ਮੈਂ ਕਰਦੀ ਹਾਂ ਤੇਰੇ ਭਾਜੀ ਨਾਲ ਗੱਲ।
ਨਾਲੇ ਵੈਸੇ ਵੀ ਹੁਣ ਮੈਨੂੰ ਕੁਛ ਨਹੀਂ ਚਾਹੀਦਾ, ਕੋਈ ਐਸ਼ ਕੋਈ ਕੁਛ ਨਹੀਂ। ਮੈਂ ਬਹੁਤ ਖੁਸ਼ ਹਾਂ ਹੁਣ ਇੱਥੇ। ਬਸ ਮੇਰੀ ਭੈਣ ਬਣ ਕੇ ਇੰਨਾ ਕੁ ਕੰਮ ਕਰਦੇ ਹੁਣ ਮੇਰਾ। ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ, ਮੈਂ ਜਾਣਾ ਨਹੀਂ ਸੱਚੀ।
ਕੋਈ ਨਾ, ਟੋਨੀ ਨੂੰ ਆਉਣ ਦੇ, ਕਰਦੀ ਆ ਮੈਂ ਉਹਨਾਂ ਗੱਲ। ਨਹੀਂ ਮੈਂ ਫੋਨ ਕਰਕੇ ਬੁਲਾਉਣੀ ਆ।
ਹਾਂ, ਤੂੰ ਐ ਕਰ, ਬਾਈ ਨੂੰ ਫੋਨ ਕਰਕੇ ਹੀ ਬੁਲਾ ਲਾ।
ਠੀਕ ਆ, ਤੂੰ ਕੱਪੜੇ ਲਾਹ ਕੇ ਨੀਚੇ ਲਿਆ, ਮੈਂ ਗੱਲ ਕਰਦੀ ਆ ਉਹਦੇ ਨਾਲ।
ਹਾਂ ਹਾਂ, ਚੱਲ ਜੇ ਹੁਣ ਭੈਣ ਗੱਲ ਕਰ ਲਵੇ ਨਾ ਤਾਂ ਵੀ ਚੰਗੀ ਗੱਲ ਐ।
ਹੈ ਤਲਾਕ? ਉਹ ਆ ਕੀ ਕਹੀ ਜਾਂਦੇ ਹੁਣ ਤੂੰ?
ਹੁਣ ਤੂੰ ਦੱਸ ਕਿਹਦੀ ਗਲਤੀ ਆ? ਟਿੰਕੇ ਦੀਆਂ ਚੰਗੀਆਂ ਗੱਲਾਂ ਨੇ, ਹੁਣ ਸਮਝਾ ਨਹੀਂ ਸਕਦੇ ਤੁਸੀਂ ਆਪਦੇ ਭਰਾ ਨੂੰ? ਉਹਨੂੰ ਕਹਿੰਦਾ ਘਰ ਛੱਡ ਕੇ ਜਾ ਵੜਾ। ਚੰਗਾ ਭਲਾ ਘਰ ਵਸ ਗਿਆ, ਜਵਾਕ ਹੋ ਗਿਆ, ਹੁਣ ਉਹਦੇ ਤੋਂ ਟਿਕ ਕੇ ਬੈਠਿਆ ਨਹੀਂ ਜਾਂਦਾ ਹੈਗਾ ਗਾ।
ਮੈਨੂੰ ਤਾਂ ਯਾਰ ਇਹਨਾਂ ਦੀ ਗੱਲ ਹੀ ਨਹੀਂ ਸਮਝ ਲੱਗਦੀ। ਕਦੇ ਕਹਿੰਦੇ ਅੱਡ ਰਹਿਣਾ ਹੈ, ਕਦੇ ਕਹਿੰਦੇ ਇਕੱਠੇ ਰਹਿਣਾ ਹੈ। ਇਹ ਕੋਈ ਗੱਲ ਹੈ?
ਕੀ ਪਤਾ ਹੈ ਕੀ ਚਾਹੁੰਦਾਗਾ ਇਹ। ਨਾਲੇ ਮੇਰੀ ਗੱਲ ਇੱਕ ਧਿਆਨ ਨਾਲ ਸੁਣ ਲਓ, ਇੱਕ ਨਹੀਂ ਜਾਂਦੀ ਫਿਰ ਦੋਹੇ ਹੀ ਜਾਵਾਂਗਾ ਅੱਜ।
ਗੱਲ ਸੁਣ ਟਿੱਕੇ,
ਬਾਈ ਮੈਂ ਕੰਮ ਤੇ, ਮੈਂ ਕਹਿੰਦਾ ਸੀ ਵੀ ਮੈਂ ਕੰਮ ਤੇ ਚੱਲਿਆਗਾ, ਤੁਹਾਨੂੰ ਦੱਸਦਾ ਮਾੜਾ ਜਿਹਾ ਜਵਾਕ ਦਾ ਧਿਆਨ।
ਕੰਮ ਤੇ ਫੇਰ ਜਾਈ, ਪਹਿਲਾਂ ਮੇਰੀ ਗੱਲ ਸੁਣ।
ਕੀ ਹੋ ਗਿਆ ਬਾਈ? ਹਾਂ
ਆ ਤੁਸੀਂ ਕੀ ਡਰਾਮਾ ਕਰਿਆਗਾ ਯਾਰ?
ਡਰਾਮਾ? ਕਾਹਦਾ ਡਰਾਮਾ ਬਾਈ?
ਹੁਣ ਕਹਿੰਦੇ ਵੀ ਉਹ ਤਲਾਕ ਦੇ ਕੇ ਜਾ ਰਹੀ ਹੈ।
ਉਹ ਨਹੀਂ ਜਾ ਰਹੀ, ਇਹ ਕਹਿ ਰਿਹਾ ਤਲਾਕ ਦੇਣ ਨੂੰ ਵੀ ਮੇਰਾ ਬੱਚਾ ਇੱਥੇ ਛੱਡ ਜਾ ਤੇ ਤੂੰ ਚਲੀ ਜਾ।
ਤੇ ਮੈਂ ਠੀਕ ਹੀ ਕਿਹਾ ਬਾਈ, ਜਿਹੜੀ ਮੇਰਾ ਜਵਾਕ ਹੀ ਨਹੀਂ ਸਾਂਭ ਸਕਦੀ, ਮੈਂ ਉਹਦੇ ਤੋਂ ਕੀ ਕਰਾਉਣਾ?
ਲੈ ਤੈਨੂੰ ਕਿਹਨੇ ਕਹਿਤਾ ਜਵਾਕ ਨਹੀਂ ਸਾਂਭ ਸਕਦੀ? ਚੰਗਾ ਭਲਾ ਤਾਂ ਉਹ ਜਵਾਕ ਸਾਂਭਦੀ ਆ।
ਬਸ ਕਰ ਭਾਬੀ, ਮੈਨੂੰ ਪਤਾ ਨਾ ਉਸੇ ਨੇ ਸ਼ਰਤ ਰੱਖੀ ਸੀ ਤੇ ਮੈਂ ਤਾਂ ਉਸੇ ਦੀ ਗੱਲ ਹੀ ਪਕਾਈ ਜਾਂਦਾ ਨਾ।
ਲੈ ਟਿੰਕੇ, ਤੂੰ ਤਾਂ ਐਵੇਂ ਮਾੜੀਆਂ ਮਾੜੀਆਂ ਗੱਲਾਂ ਸੀਰੀਅਸ ਲੈ ਜਾਂਦਾ। ਕਿੱਡੀ ਕੁ ਗੱਲ ਐ, ਕਹਿ ਤਾਂ ਹੋਣਾ ਉਹਨੇ ਗੁੱਸੇ ਦੇ ਵਿੱਚ। ਐਵੇਂ ਗਲਤ ਫੈਸਲੇ ਲਏ ਜਾਂਦੇ ਹੁੰਦੇ ਆ ਕਈ ਵਾਰ ਜਲਦਬਾਜ਼ੀ 'ਚ। ਨਾਲੇ ਨਾ ਮਾਂ ਮਾਂ ਹੀ ਹੁੰਦੀ ਆ, ਤੈਨੂੰ ਤਾਂ ਬਥੇਰੀਆਂ ਹੋਰ ਮਿਲ ਜਾਣਗੀਆਂ, ਉਸ ਬੱਚੇ ਨੂੰ ਮਾਂ ਨਹੀਂ ਮਿਲਣੀ ਹੈਗੀ।
ਭਾਬੀ ਇਹਦੇ 'ਚ ਮੇਰਾ ਕੀ ਕਸੂਰ ਆ? ਸਾਰਾ ਕੁਝ ਉਸੇ ਨੇ ਹੀ ਕਰਿਆ। ਉਹੀ ਕਹਿੰਦੀ ਸੀ ਵੀ ਮੈਂ ਬੱਚਾ ਜੰਮ ਸਕਦੀ ਆ ਬਈ, ਕਹਿੰਦੀ ਮੈਂ ਪਾਲ ਨਹੀਂ ਸਕਦੀ, ਤੇ ਫਿਰ ਮੈਂ ਤਾਂ ਉਸੇ ਦੀ ਗਲਤੀ ਕਰ ਰਿਹਾ।
ਟਿੰਕੇ, ਉਹਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਉਹ ਆਪਦਾ ਬੱਚਾ ਸਾਂਭ ਵੀ ਰਹੀ ਆ ਤੇ ਸਭ ਕੁਝ ਭੁੱਲ ਗਈ ਉਹ। ਚੱਲ ਕੋਈ ਗੱਲ ਨਹੀਂ, ਫਿਰ ਤੂੰ ਵੀ ਉਹਨੂੰ ਮਾਫ ਕਰ ਦੇ। ਨਾਲੇ ਲੋਕਾਂ ਨੂੰ ਜਲੂਸ ਨਹੀਂ ਵਿਖਾਇਆ ਕਰਦੇ। ਤੇਰੇ ਭਰਾ ਦੀ ਕਿੰਨੀ ਬਣੀ ਹੋਈ ਆ ਸ਼ਹਿਰ ਦੇ ਵਿੱਚ, ਕੱਲ ਨੂੰ ਕੀ ਕਹਿਣਗੇ ਚਾਰ ਬੰਦੇ ਨੂੰ?
ਮੈਂ ਕੁਝ ਗਲਤ ਨਹੀਂ ਕਰ ਰਿਹਾ ਭਾਬੀ। ਨਾਲੇ ਉਹਦਾ ਕੀ ਭਰੋਸਾ, 4 ਦਿਨਾਂ ਨੂੰ ਕੋਈ ਹੋਰ ਨਵੀਂ ਸ਼ਰਤ ਰੱਖਤੀ, ਫੇਰ ਮੈਂ ਕੀ ਕਰੂੰਗਾ?
ਐਂ ਕਿਹੜਾ ਉਹ ਕਮਲੀ ਹੈਗੀ। ਚੱਲ ਠੀਕ ਆ।
ਹੁਣ ਤੇ ਇੱਕ ਉਹਨੇ ਸ਼ਰਤਾਂ ਹੀ ਰੱਖੀਆਂ ਨੇ।
ਗੱਲ ਸੁਣ ਬਾਈ ਟਿੰਕੇ, ਜਦੋਂ ਘਰ ਟੁੱਟਣ ਤੇ ਆ ਜਾਏ ਨਾ, ਫਿਰ ਜ਼ਬਾਨਾਂ ਤੋਂ ਮੁੱਕਰਨਾ ਵੀ ਪੈਂਦਾ ਹੈਗਾ।
ਟਿੰਕੇ, ਥੋੜਾ ਤੂੰ ਵੀ ਸਮਝ, ਘੱਟੋ ਘੱਟ ਉਹ ਜਵਾਕ ਤੇ ਤਾਂ ਤਰਸ ਖਾ ਲਾ, ਉਹਦਾ ਕੀ ਕਸੂਰ ਹੈਗਾ?
ਗੱਲ ਸੁਣ ਟਿੰਕੇ, 6 ਮਹੀਨੇ ਗਗਨ ਕਿਤੇ ਨਹੀਂ ਜਾਊਗੀ ਜਿੰਨਾ ਕਿ ਜਵਾਕ ਵੱਡਾ ਨਹੀਂ ਹੁੰਦਾ।
ਬਈ ਪਰ
ਪਰਪੁਰ ਕੁਛ ਨਹੀਂ, ਉਹ ਸਹੀ ਕਹਿ ਰਹੇ ਨੇ। ਉਹ ਤੇਰਾ ਵੱਡਾ ਭਰਾ ਗਾ, ਉਹਦਾ ਹੱਕ ਬਣਦਾ ਹੈ, ਠੀਕ ਹੈ? ਘਰ ਦਾ ਮੋਢੀ ਆ ਉਹ। ਨਾਲੇ ਨਾ 6 ਮਹੀਨੇ ਉਹ ਬੱਚੇ ਨੂੰ ਦੁੱਧ ਪਿਆਊਗੀ, ਉਹਦਾ ਪੂਰਾ ਹੱਕ ਬਣਦਾ ਹੈ, ਜਦੋਂ ਤੱਕ ਭੋਰਾ ਬੱਚਾ ਵੱਡਾ ਨਹੀਂ ਹੋ ਜਾਂਦਾ ਹੈਗਾ। ਨਾਲੇ ਤੁਸੀਂ ਕੌਣ ਹੁੰਨੇ ਆ ਉਹਦੇ ਫੈਸਲੇ ਲੈਣ ਵਾਲੇ, ਜਦੋਂ ਅਸੀਂ ਬੈਠੇ ਆਂਗੇ? ਚਲੋ ਜੀ ਨੀਚੇ ਚੱਲੀਏ, ਚੱਲ ਆਪਦਾ ਕੰਮ ਤੇ।
ਕੀ ਸੋਚੀ ਜਾਂਦੇ ਹੋ?
ਮੈਂ ਤਾਂ ਇਹ ਸੋਚਦਾ ਸੀ ਗਗਨ ਵੀ ਤੂੰ ਹੁਣ ਯਾਰ ਕਿਤੇ ਨਹੀਂ ਜਾਣਾ, ਇੱਥੇ ਹੀ ਰਹੀਂ ਤੂੰ। ਮੈਥੋਂ ਗਲਤੀ ਹੋਈ ਆ, ਮੈਨੂੰ ਮਾਫ ਕਰ ਦੀ ਯਾਰ।
ਨਹੀਂ ਨਹੀਂ, ਗਲਤੀ ਤੁਹਾਡੇ ਇਕੱਲਿਆਂ ਤੋਂ ਨਹੀਂ ਹੋਈ, ਗਲਤੀ ਤਾਂ ਮੇਰੇ ਤੋਂ ਵੀ ਹੋਈ ਆ। ਜਲਦਬਾਜ਼ੀ 'ਚ ਨਾ ਆਪਾਂ ਆਪਣਾ ਰਿਸ਼ਤਾ ਤਾਂ ਖਰਾਬ ਕਰਨੇ ਲੱਗ ਰਹੇ ਸੀ, ਆਪਾਂ ਆਪਣੇ ਬੱਚੇ ਦੀ ਜ਼ਿੰਦਗੀ ਵੀ ਖਰਾਬ ਕਰ ਰਹੇ ਸੀ।
ਮੈਂ ਵੀ ਇਹੀ ਸੋਚਿਆ ਵੀ ਯਾਰ ਮੈਂ ਇੱਕ ਮਾਂ ਨੂੰ ਉਹਦੇ ਬੱਚੇ ਤੋਂ ਤੋੜ ਕੇ ਇਹ ਪਾਪ ਕਿੱਥੇ ਧੋਊਂਗਾ। ਮੈਨੂੰ ਮਾਫ ਕਰ ਦੀ ਯਾਰ, ਮੈਂ ਤੈਨੂੰ ਵੀ ਬਹੁਤ ਪੁੱਠਾ ਸਿੱਧਾ ਬੋਲਿਆ।
ਨਹੀਂ ਨਹੀਂ, ਤੁਹਾਡੀ ਕੋਈ ਗਲਤੀ ਨਹੀਂ। ਉਹ ਤਾਂ ਨਾ ਬਸ ਜਦੋਂ ਨਵਾਂ ਨਵਾਂ ਵਿਆਹ ਹੁੰਦਾ, ਮੇਰੀ ਅਕਲ ਤੇ ਪਰਦਾ ਪੈ ਗਿਆ ਸੀ। ਮੈਨੂੰ ਹੀ ਨਾ ਹੋਰ ਕੁੜੀਆਂ ਵਾਂਗੂ ਮੇਰੇ ਸਿਰ ਤੇ ਭੂਤ ਸਵਾਰ ਹੋ ਗਿਆ ਸੀ ਆਹ ਘੁੰਮਣ ਫਿਰਨ ਦਾ, ਐਸ਼ ਪ੍ਰਸਤੀਆਂ ਦਾ। ਪਰ ਸੱਚੀ ਹੁਣ ਮੈਨੂੰ ਅਹਿਸਾਸ ਹੋ ਗਿਆ, ਆਪਣੇ ਪਰਿਵਾਰ ਤੋਂ ਵੱਧ ਕੇ, ਆਪਣੇ ਬੱਚੇ ਤੋਂ ਵੱਧ ਕੇ ਦੁਨੀਆ ਤੇ ਕੋਈ ਖੁਸ਼ੀ ਨਹੀਂ।
ਹਾਂ, ਤੇ ਧੰਨਵਾਦ ਤਾਂ ਆਪਾਂ ਨੂੰ ਬਾਈ ਹੋਰਾਂ ਦਾ ਕਰਨਾ ਚਾਹੀਦਾ। ਜੇ ਕਿਤੇ ਉਹ ਨਾ ਸਮਝਾਉਂਦੇ ਨਾ, ਆਪਾਂ ਆਪਦਾ ਘਰ ਖਰਾਬ ਕਰ ਲੈਣਾ ਸੀਗਾ।
ਹਾਂਜੀ।
ਮੇਰੀ ਗੱਲ ਸੁਣ, ਹੁਣ ਤੂੰ ਜਿਵੇਂ ਕਹੇਂਗੀ ਨਾ, ਜੇ ਤੂੰ ਕਿਤੇ ਘੁੰਮਣ ਵੀ ਜਾਣਾ ਮੈਂ ਤੈਨੂੰ ਲੈ ਕੇ ਚੱਲੂ, ਨਾਲੇ ਆਪਾਂ ਆਪਣੇ ਬੱਚੇ ਨੂੰ ਲੈ ਕੇ ਚੱਲਾਂਗੇ, ਠੀਕ ਹੈ?
ਹਾਂਜੀ, ਸਹੀ ਗੱਲ ਹੈ ਤੁਹਾਡੀ।
ਹੁਣ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਠੀਕ ਹੈ?
ਠੀਕ ਹੈ।